ਹੁਣੇ ਹੁਣੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਨਿਕਲ ਕੇ ਗਿਆ ਹੈ। ਉਹਨਾਂ ਦੇ ਪਿੱਛੇ ਇੱਕ ਸੰਸਥਾ ਸੇਵਾ ਕਰਦੀ ਪਈ ਆ ਔਰ ਇਸ ਸੰਸਥਾ ਦੇ ਲੋਕ ਜਿਹੜੇ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਬੜੀਆਂ ਬੜੀਆਂ ਉੱਚੀਆਂ ਉਪਾਧੀਆਂ ਤੇ ਨੇ। ਸਾਡੇ ਨਾਲ ਮੰਡੀ ਬੋਰਡ ਦੇ ਐਸਸੀ ਨੇ ਜਿਹੜੇ ਸੇਵਾ ਕਰਦੇ ਪਏ ਸੀ, ਉਹਨਾਂ ਦੀ ਪੂਰੀ ਟੀਮ ਨਾਲ ਆ। ਐਸਸੀ ਸਾਹਿਬ, ਅੱਜ ਦਫ਼ਤਰ ਚੋਂ ਨਿਕਲ ਕੇ ਤੇ ਗੁਰੂ ਦੀ ਸੇਵਾ ਕਰਦੇ ਆ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ? ਕਿਉਂਕਿ ਇੱਕ ਐਸਸੀ ਦੀ ਪੋਸਟ ਬੜੀ ਵੱਡੀ ਤੇ ਬੜੀ ਅਹਿਮ ਪੋਸਟ ਆ।
ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਦ ਰਾਖੀ ਮੇਰੀ, ਉਹਦੇ ਵਾਸਤੇ ਇਹ ਜਿਹੜੀਆਂ ਵੱਡੀਆਂ ਪੋਸਟਾਂ ਇਹ ਕੁਛ ਮਾਤਰ ਨੇ। ਉਹੀ ਕਿਰਪਾ ਕਰਕੇ ਤਰਸ ਕਰਕੇ ਇੱਥੋਂ ਤੱਕ ਪਹੁੰਚਾਉਂਦਾ, ਨਹੀਂ ਤੇ ਅਸੀਂ ਸਾਡੀ ਇੰਨੀ ਔਕਾਤ ਨਹੀਂ ਹੈ ਕਿ ਅਸੀਂ ਇਸ ਅਹੁਦਿਆਂ ਤੇ ਪਹੁੰਚ ਸਕੀਏ। ਇਹ ਗੁਰੂ ਨਾਨਕ ਸਾਹਿਬ ਦੀ ਕਿਰਪਾ, ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਦੁਆਰਾ ਹੀ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਆ।
ਜੇ ਦੇਖਿਆ ਜਾਵੇ ਤਾਂ ਕਿਸ ਤਰੀਕੇ ਦਾ ਇਹ ਕਿੱਦਾਂ ਵਿਚਾਰ ਆਇਆ ਮਨ 'ਚ ਤੇ ਕਦੋਂ ਸ਼ੁਰੂ ਕੀਤੀ ਇਹ ਸੇਵਾ?
ਅੱਜ ਤੋਂ ਤਿੰਨ ਸਾਲ ਪਹਿਲਾਂ ਇਹ ਵਿਚਾਰ ਆਉਂਦੇ ਨੂੰ ਤਾਂ ਪੰਜ ਛੇ ਸਾਲ ਹੋ ਗਏ ਸੀਗੇ, ਕਿਉਂਕਿ ਪਹਿਲਾਂ ਅਸੀਂ ਲੰਗਰ ਲਾਉਂਦੇ ਸੀਗੇ, ਲੰਗਰ ਲਾ ਕੇ ਤੇ ਅਸੀਂ ਵੀ ਖਿਲਾਰਾ ਇਸੇ ਤਰ੍ਹਾਂ ਪਾ ਕੇ ਚਲੇ ਜਾਂਦੇ ਸੀਗੇ। ਪਰ ਫਿਰ ਜਦੋਂ ਥੋੜ੍ਹੀ ਸਮਝ ਲੱਗੀ ਕਿ ਨਹੀਂ, ਲੰਗਰ ਤਾਂ ਜਿਹੜੇ ਆ ਹੋਰ ਸੰਗਤਾਂ ਬਥੇਰੀਆਂ ਲਾ ਰਹੀਆਂ ਨੇ, ਤੇ ਸਾਨੂੰ ਇਹ ਜਿਹੜਾ ਕੂੜਾ ਕਰਕਟ ਆ ਇਹ ਹਟਾ ਕੇ ਤੇ ਜਿਹੜਾ ਸ਼ਹਿਰ ਆ ਇਹਨੂੰ ਸਾਫ਼ ਸੁਥਰਾ ਰੱਖ ਕੇ ਇੱਕ ਵਿਆਹ ਵਰਗਾ ਮਾਹੌਲ ਦੇਣ ਦੀ ਲੋੜ ਆ। ਉਹ ਇਸ ਕਰਕੇ ਅਸੀਂ ਪਿਛਲੇ ਤਿੰਨ ਸਾਲ ਤੋਂ ਸੇਵਾ
ਪਰਿਵਾਰ ਜਾਂ ਬੱਚੇ ਕਹਿੰਦੇ ਨੇ ਕਿ ਪਾਪਾ ਮਸੀਂ ਤੁਹਾਨੂੰ ਛੁੱਟੀ ਮਿਲੀ ਆ ਤੇ ਚਲੋ ਚੱਲੀਏ, ਨਵੇਂ ਕੱਪੜੇ ਪਾਈਏ ਤੇ ਨਗਰ ਕੀਰਤਨ 'ਚ ਚੱਲੀਏ।
ਦਰਅਸਲ ਬੱਚੇ ਵੀ ਹੁਣ ਇੱਦਾਂ ਦੇ ਹੋ ਚੁੱਕੇ ਨੇ, ਕਿਉਂਕਿ ਕਰੋਨਾ ਦੇ ਵਿੱਚ ਵੀ ਮੈਂ ਆਪ ਖੁਦ ਡਿਊਟੀ ਲਵਾ ਕੇ ਕਰੋਨਾ 'ਚ ਸੇਵਾ ਨਿਭਾਈ ਸੀਗੀ, ਹੜ੍ਹਾਂ ਦੇ ਵਿੱਚ ਵੀ ਖੁਦ ਡਿਊਟੀਆਂ ਲਵਾ ਕੇ ਤੇ ਇੱਥੇ ਵੀ ਡਿਊਟੀ ਜਿਹੜੀ ਆ ਮੈਂ ਖੁਦ ਹੀ ਆਪ ਲਵਾ ਕੇ ਨਾਲ ਹੀ ਜਿਹੜੀ ਸੇਵਾ ਕਰ ਰਹੇ ਹਾਂ।
ਬਹੁਤ ਵਧੀਆ ਗੱਲ ਆ ਜੀ। ਐਸਸੀ ਸਾਹਿਬ ਨੇ ਆਮ ਤੌਰ ਤੇ ਵਾਈਟ ਕਾਲਰ ਜੌਬ ਆ। ਸਾਡੇ ਨਾਲ ਹੋਰ ਵੀ ਸੰਗਤ ਇੱਥੇ ਮੌਜੂਦ ਆ। ਕਿੱਦਾਂ ਦਾ ਲੱਗਦਾ ਪਿਆ ਜੀ ਫਿਰ ਅੱਜ ਸੇਵਾ ਕਰਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਕਰਨਾ ਸਾਡਾ ਮੁੱਢਲਾ ਸਿਧਾਂਤ ਹੈ ਸਿੱਖ ਧਰਮ ਦਾ।
ਅੱਛਾ, ਇੱਕ ਚੀਜ਼ ਬੜੀ ਦੇਖੀ ਆ, ਐਡਵੋਕੇਟ, ਐਸਸੀ ਸਾਰੇ ਮਤਲਬ ਮੇਨ ਕਿਹਾ ਜਾਵੇ ਤਾਂ ਵੱਡੀਆਂ ਪੋਸਟਾਂ ਵਾਲੇ ਅੱਜ ਦੇਖਦੇ ਪਏ ਸੜਕਾਂ ਤੇ ਸਫਾਈ ਕਰਦੇ।
ਦੇਖੋ ਜੀ, ਗੁਰਮਤਿ ਦਾ ਫਲਸਫਾ ਜਿਹੜਾ ਉਹ ਉਹ ਸਾਨੂੰ ਸਿਖਾਉਂਦਾ ਨਿਰਮਾਣਤਾ ਵਾ ਅਹੁਦਿਆਂ ਦੀ, ਸਰਕਾਰੀ ਸ਼ਾਨਾਂ ਦੀ ਜਾਂ ਸਾਡੇ ਕੋਲ ਕੋਈ ਦੁਨਿਆਵੀ ਸ਼ੋਹਰਤਾਂ ਦੀ ਜਿਹੜੀ ਮਨ ਤੇ ਭਾਰ ਆ ਉਹ ਨਹੀਂ ਰਹਿਣਾ ਚਾਹੀਦਾ। ਸਗੋਂ ਸਾਨੂੰ ਨਿਰਮਾਣਤਾ ਦੇ ਨਾਲ ਸੇਵਾ ਕਰਨੀ ਚਾਹੀਦੀ। ਸੇਵਾ ਸਾਨੂੰ ਨਿਰਮਾਣਤਾ ਸਿਖਾਉਂਦੀ ਆ ਤੇ ਸਾਨੂੰ ਇਹਨਾਂ ਦੁਨਿਆਵੀ ਅਹੁਦਿਆਂ ਤੋਂ ਹਟ ਕੇ ਜਿਹੜਾ ਸਾਡੇ ਸਮਾਜ ਦੀਆਂ ਮੁੱਢਲੀਆਂ ਲੋੜਾਂ ਉਹਦੇ ਪ੍ਰਤੀ ਸੁਚੇਤ ਹੋਣ ਦੀ ਤੇ ਕੰਮ ਕਰਨ ਦੀ ਲੋੜ ਹੈ ਜੀ।
ਸਾਡੇ ਨਾਲ ਕੋਸ਼ਾ ਮੌਜੂਦ ਹੈ। ਕੋਸ਼ਾ, ਅੱਜ ਉਹ ਛੱਡ ਕੇ ਅੱਜ ਸੜਕਾਂ ਤੇ ਝਾੜੂ ਦਿੱਤਾ ਜਾ ਰਿਹਾ, ਗੁਰੂ ਨਾਨਕ ਦੀ ਸੇਵਾ ਲੁੱਟੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪਰਿਵਾਰ ਚੈਰੀਟੇਬਲ ਟਰਸਟ, ਸਿੱਖ ਪਰਿਵਾਰ ਸਪੋਰਟਸ ਅਕੈਡਮੀ ਬਟਾਲਾ ਸਾਡੇ ਵੱਲੋਂ ਸੇਵਾ ਕਾਹਦੀ ਹੈ ਜੀ? ਇਹ ਤੇ ਚਲੋ ਮਾਲਕ ਦੀ ਮਿਹਰ ਇਹ ਸਾ- ਸਾਡੀ ਇੱਕ ਸੰਸਥਾ ਬਣੀ ਆ। ਅਸੀਂ ਚਾਹੁੰਦੇ ਆ ਵੀ ਜਿਹੜੇ ਛੋਟੇ ਛੋਟੇ ਬੱਚੇ ਆ, ਉਹਨੂੰ ਨਸ਼ੇ ਤੋਂ ਦੂਰ ਕੀ ਕੀਤਾ ਜਾਵੇ, ਉਹਨੂੰ ਦੂਰ ਕਰਕੇ ਤੇ ਉਹਨੂੰ ਖੇਡਾਂ 'ਚ ਪਾਇਆ ਜਾਵੇ, ਵਧੀਆ ਖਿਡਾਰੀ ਬਣਾਇਆ ਜਾਵੇ।
ਅੱਛਾ, ਲੋਕੀ ਲੰਗਰ ਬੜੇ ਚਾਅ ਨਾਲ ਲਾਉਂਦੇ ਆ, ਮਤਲਬ ਨਗਰ ਕੀਰਤਨ 'ਚ ਬੜੇ ਚਾਅ ਨਾਲ ਪਹੁੰਚਦੇ, ਪਰ ਜਿਹੜਾ ਕੰਮ ਤੁਸੀਂ ਕਰਦੇ ਪਏ ਹੋ, ਤੁਸੀਂ ਕਿੰਨੇ ਕੁ ਚਾਅ ਨਾਲ ਇਹ ਕੰਮ ਸਫਾਈ ਦਾ ਕਰਦੇ ਪਏ ਹੋ?
ਇਹ ਖੁਸ਼ੀ ਸਾਹਾ ਤੁਹਾਡੇ ਕੋਲ ਇੰਨੀ ਜ਼ਾਹਰ ਨਹੀਂ ਹੁੰਦੀ, ਇੰਨੀ ਖੁਸ਼ੀ ਸਾਨੂੰ ਵੀ ਲੰਗਰ ਵੀ ਬਹੁਤ ਵਧੀਆ ਗੱਲ ਆ, ਲੰਗਰ ਲਾਉਣੇ ਚਾਹੀਦੇ ਆ। ਬਾਬੇ ਨਾਨਕ ਨੇ ਲਾਏ ਸੀ ਤਾਂ ਦੱਸੋ ਵੇਖੋ ਵੀ ਉੱਥੋਂ ਰੀਤ ਚੱਲੀ ਆ। ਚਲੋ ਮਾਲਕ ਦੀ ਇੰਨੀ ਕਿਰਪਾ ਹੋਈ ਹੈ ਵੀ ਚਲੋ ਸਾਡੀ ਤੱਕ ਇਹ ਸੇਵਾ ਪਹੁੰਚੀ ਹੈ। ਬਹੁਤ ਬਹੁਤ ਧੰਨਵਾਦ ਜੀ।
ਅੱਜ ਉਹ ਲੋਕ ਸੇਵਾ ਕਰਦੇ ਪਏ ਆ ਜਿਨ੍ਹਾਂ ਦੀ ਵਾਈਟ ਕਾਲਰ ਜੌਬ ਹੈ, ਔਰ ਜਿਹਦੇ ਵਿੱਚ ਐਸਸੀ, ਵਕੀਲ, ਕੋਚ, ਸਪੋਰਟਸਮੈਨ ਸਾਰੇ ਆ ਕੇ ਤੇ ਸੇਵਾ ਗੁਰੂ ਨਾਨਕ ਦੇ ਨਗਰ ਕੀਰਤਨ 'ਚ ਨਿਭਾ ਰਹੇ ਆ। ਹੁਣੇ ਹੁਣੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਨਿਕਲ ਕੇ ਗਿਆ ਹੈ। ਉਹਨਾਂ ਦੇ ਪਿੱਛੇ ਇੱਕ ਸੰਸਥਾ ਸੇਵਾ ਕਰਦੀ ਪਈ ਆ, ਔਰ ਇਸ ਸੰਸਥਾ ਦੇ ਲੋਕ ਜਿਹੜੇ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਬੜੀਆਂ ਬੜੀਆਂ ਉੱਚੀਆਂ ਉਪਾਧੀਆਂ ਤੇ ਨੇ। ਸਾਡੇ ਨਾਲ ਮੰਡੀ ਬੋਰਡ ਦੇ ਐਸਸੀ ਨੇ ਜਿਹੜੇ ਸੇਵਾ ਕਰਦੇ ਪਏ ਸੀ, ਉਹਨਾਂ ਦੀ ਪੂਰੀ ਟੀਮ ਨਾਲ ਆ। ਐਸਸੀ ਸਾਹਿਬ, ਅੱਜ ਦਫ਼ਤਰ ਚੋਂ ਨਿਕਲ ਕੇ ਤੇ ਗੁਰੂ ਦੀ ਸੇਵਾ ਕਰਦੇ ਆ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ? ਕਿਉਂਕਿ ਇੱਕ ਐਸਸੀ ਦੀ ਪੋਸਟ ਬੜੀ ਵੱਡੀ ਤੇ ਬੜੀ ਅਹਿਮ ਪੋਸਟ ਆ।
ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਦ ਰਾਖੀ ਮੇਰੀ, ਉਹਦੇ ਵਾਸਤੇ ਇਹ ਜਿਹੜੀਆਂ ਵੱਡੀਆਂ ਪੋਸਟਾਂ ਇਹ ਤੁੱਛ ਮਾਤਰ ਨੇ। ਉਹੀ ਕਿਰਪਾ ਕਰਕੇ, ਤਰਸ ਕਰਕੇ ਇੱਥੋਂ ਤੱਕ ਪਹੁੰਚਾਉਂਦਾ, ਨਹੀਂ ਤੇ ਅਸੀਂ ਸਾਡੀ ਇੰਨੀ ਔਕਾਤ ਨਹੀਂ ਹੈ ਕਿ ਅਸੀਂ ਇਸ ਅਹੁਦਿਆਂ ਤੇ ਪਹੁੰਚ ਸਕੀਏ। ਇਹ ਗੁਰੂ ਨਾਨਕ ਸਾਹਿਬ ਦੀ ਕਿਰਪਾ, ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਦੁਆਰਾ ਹੀ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਆ।
ਹਾਂ, ਜੇ ਦੇਖਿਆ ਜਾਵੇ ਤਾਂ ਕਿਸ ਤਰੀਕੇ ਦਾ ਇਹ ਕਿੱਦਾਂ ਵਿਚਾਰ ਆਇਆ ਮਨ 'ਚ ਤੇ ਕਦੋਂ ਸ਼ੁਰੂ ਕੀਤੀ ਇਹ ਸੇਵਾ?
ਅੱਜ ਤੋਂ ਤਿੰਨ ਸਾਲ ਪਹਿਲਾਂ ਇਹ ਵਿਚਾਰ ਆਉਂਦੇ ਨੂੰ ਤਾਂ ਪੰਜ ਛੇ ਸਾਲ ਹੋ ਗਏ ਸੀਗੇ, ਕਿਉਂਕਿ ਪਹਿਲਾਂ ਅਸੀਂ ਲੰਗਰ ਲਾਉਂਦੇ ਸੀਗੇ, ਲੰਗਰ ਲਾ ਕੇ ਤੇ ਅਸੀਂ ਵੀ ਖਿਲਾਰਾ ਇਸੇ ਤਰ੍ਹਾਂ ਪਾ ਕੇ ਚਲੇ ਜਾਂਦੇ ਸੀਗੇ। ਪਰ ਫਿਰ ਜਦੋਂ ਥੋੜ੍ਹੀ ਸਮਝ ਲੱਗੀ ਕਿ ਨਹੀਂ, ਲੰਗਰ ਤਾਂ ਜਿਹੜੇ ਆ ਹੋਰ ਸੰਗਤਾਂ ਬਥੇਰੀਆਂ ਲਾ ਰਹੀਆਂ ਨੇ, ਤੇ ਸਾਨੂੰ ਇਹ ਜਿਹੜਾ ਕੂੜਾ ਕਰਕਟ ਆ ਇਹ ਹਟਾ ਕੇ ਤੇ ਜਿਹੜਾ ਸ਼ਹਿਰ ਆ ਇਹਨੂੰ ਸਾਫ਼ ਸੁਥਰਾ ਰੱਖ ਕੇ ਇੱਕ ਵਿਆਹ ਵਰਗਾ ਮਾਹੌਲ ਦੇਣ ਦੀ ਲੋੜ ਆ। ਉਹ ਇਸ ਕਰਕੇ ਅਸੀਂ ਪਿਛਲੇ ਤਿੰਨ ਸਾਲ ਤੋਂ ਸੇਵਾ
ਪਰਿਵਾਰ ਜਾਂ ਬੱਚੇ ਕਹਿੰਦੇ ਨੇ ਕਿ ਪਾਪਾ, ਮਸੀਂ ਤੁਹਾਨੂੰ ਛੁੱਟੀ ਮਿਲੀ ਆ ਤੇ ਚਲੋ ਚੱਲੀਏ, ਨਵੇਂ ਕੱਪੜੇ ਪਾਈਏ ਤੇ ਨਗਰ ਕੀਰਤਨ 'ਚ ਚੱਲੀਏ।
ਦਰਅਸਲ ਬੱਚੇ ਵੀ ਹੁਣ ਇੱਦਾਂ ਦੇ ਹੋ ਚੁੱਕੇ ਨੇ, ਕਿਉਂਕਿ ਕਰੋਨਾ ਦੇ ਵਿੱਚ ਵੀ ਮੈਂ ਆਪ ਖੁਦ ਡਿਊਟੀ ਲਵਾ ਕੇ ਕਰੋਨਾ 'ਚ ਸੇਵਾ ਨਿਭਾਈ ਸੀਗੀ, ਹੜ੍ਹਾਂ ਦੇ ਵਿੱਚ ਵੀ ਖੁਦ ਡਿਊਟੀਆਂ ਲਵਾ ਕੇ, ਤੇ ਇੱਥੇ ਵੀ ਡਿਊਟੀ ਜਿਹੜੀ ਆ ਮੈਂ ਖੁਦ ਹੀ ਆਪ ਲਵਾ ਕੇ ਨਾਲ ਹੀ ਜਿਹੜੀ ਸੇਵਾ ਕਰ ਰਹੇ ਹਾਂ।
ਬਹੁਤ ਵਧੀਆ ਗੱਲ ਆ ਜੀ। ਐਸਸੀ ਸਾਹਿਬ ਨੇ ਆਮ ਤੌਰ ਤੇ ਵਾਈਟ ਕਾਲਰ ਜੌਬ ਆ। ਸਾਡੇ ਨਾਲ ਹੋਰ ਵੀ ਸੰਗਤ ਇੱਥੇ ਮੌਜੂਦ ਆ। ਕਿੱਦਾਂ ਦਾ ਲੱਗਦਾ ਪਿਆ ਜੀ ਫਿਰ ਅੱਜ ਸੇਵਾ ਕਰਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਕਰਨਾ ਸਾਡਾ ਮੁੱਢਲਾ ਸਿਧਾਂਤ ਹੈ ਸਿੱਖ ਧਰਮ ਦਾ।
ਅੱਛਾ, ਇੱਕ ਚੀਜ਼ ਬੜੀ ਦੇਖੀ ਆ, ਐਡਵੋਕੇਟ, ਐਸਸੀ ਸਾਰੇ, ਮਤਲਬ ਮੇਨ ਕਿਹਾ ਜਾਵੇ ਤਾਂ ਵੱਡੀਆਂ ਪੋਸਟਾਂ ਵਾਲੇ ਅੱਜ ਦੇਖਦੇ ਪਏ ਸੜਕਾਂ ਤੇ ਸਫਾਈ ਕਰਦੇ।
ਦੇਖੋ ਜੀ, ਗੁਰਮਤਿ ਦਾ ਫਲਸਫਾ ਜਿਹੜਾ ਉਹ ਉਹ ਸਾਨੂੰ ਸਿਖਾਉਂਦਾ ਨਿਰਮਾਣਤਾ ਵਾ ਅਹੁਦਿਆਂ ਦੀ, ਸਰਕਾਰੀ ਸ਼ਾਨਾਂ ਦੀ ਜਾਂ ਸਾਡੇ ਕੋਲ ਕੋਈ ਦੁਨਿਆਵੀ ਸ਼ੋਹਰਤਾਂ ਦੀ ਜਿਹੜੀ ਮਨ ਤੇ ਭਾਰ ਆ ਉਹ ਨਹੀਂ ਰਹਿਣਾ ਚਾਹੀਦਾ। ਸਗੋਂ ਸਾਨੂੰ ਨਿਰਮਾਣਤਾ ਦੇ ਨਾਲ ਸੇਵਾ ਕਰਨੀ ਚਾਹੀਦੀ। ਸੇਵਾ ਸਾਨੂੰ ਨਿਰਮਾਣਤਾ ਸਿਖਾਉਂਦੀ ਆ ਤੇ ਸਾਨੂੰ ਇਹਨਾਂ ਦੁਨਿਆਵੀ ਅਹੁਦਿਆਂ ਤੋਂ ਹਟ ਕੇ ਜਿਹੜਾ ਸਾਡੇ ਸਮਾਜ ਦੀਆਂ ਮੁੱਢਲੀਆਂ ਲੋੜਾਂ ਉਹਦੇ ਪ੍ਰਤੀ ਸੁਚੇਤ ਹੋਣ ਦੀ ਤੇ ਕੰਮ ਕਰਨ ਦੀ ਲੋੜ ਹੈ ਜੀ।
ਸਾਨੂੰ ਕੋਚ ਸਾਹਿਬ ਮੌਜੂਦ ਹੈ। ਕੋਚ ਸਾਹਿਬ, ਅੱਜ ਕੋਚ ਸਾਡੇ ਦੇ ਅੱਜ ਸੜਕਾਂ ਤੇ ਝਾੜੂ ਦਿੱਤਾ ਜਾ ਰਿਹਾ, ਗੁਰੂ ਨਾਨਕ ਦੀ ਸੇਵਾ ਲੁੱਟੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪਰਿਵਾਰ ਚੈਰੀਟੇਬਲ ਟਰਸਟ, ਸਿੱਖ ਪਰਿਵਾਰ ਸਪੋਰਟਸ ਅਕੈਡਮੀ ਬਟਾਲਾ ਸਾਡੇ ਵੱਲੋਂ ਸੇਵਾ ਕਾਹਦੀ ਹੈ ਜੀ, ਇਹ ਤੇ ਚਲੋ ਮਾਲਕ ਦੀ ਮਿਹਰ ਆ ਵੀ ਸਾ- ਸਾਡੀ ਇੱਕ ਸੰਸਥਾ ਬਣੀ ਆ। ਅਸੀਂ ਚਾਹੁੰਦੇ ਆ ਵੀ ਜਿਹੜੇ ਛੋਟੇ ਛੋਟੇ ਬੱਚੇ ਆ ਉਹਨੂੰ ਨਸ਼ੇ ਤੋਂ ਦੂਰ ਕੀ ਕੀਤਾ ਜਾਵੇ, ਉਹਨੂੰ ਦੂਰ ਕਰਕੇ ਤੇ ਉਹਨੂੰ ਖੇਡਾਂ 'ਚ ਪਾਇਆ ਜਾਵੇ, ਵਧੀਆ ਖਿਡਾਰੀ ਬਣਾਇਆ ਜਾਵੇ।
ਅੱਛਾ, ਲੋਕੀ ਲੰਗਰ ਬੜੇ ਚਾਅ ਨਾਲ ਲਾਉਂਦੇ ਆ, ਮਤਲਬ ਨਗਰ ਕੀਰਤਨ 'ਚ ਬੜੇ ਚਾਅ ਨਾਲ ਪਹੁੰਚਦੇ, ਪਰ ਜਿਹੜਾ ਕੰਮ ਤੁਸੀਂ ਕਰਦੇ ਪਏ ਹੋ, ਤੁਸੀਂ ਕਿੰਨੇ ਕੁ ਚਾਅ ਨਾਲ ਇਹ ਕੰਮ ਸਫਾਈ ਦਾ ਕਰਦੇ ਪਏ ਹੋ?
ਜੀ ਖੁਸ਼ੀ ਸਾਹਾ ਤੁਹਾਡੇ ਕੋਲ ਇੰਨੀ ਜ਼ਾਹਰ ਨਹੀਂ ਹੁੰਦੀ, ਇੰਨੀ ਖੁਸ਼ੀ ਸਾਨੂੰ ਵੀ ਲੰਗਰ ਵੀ ਬਹੁਤ ਵਧੀਆ ਗੱਲ ਆ, ਲੰਗਰ ਲਾਉਣੇ ਚਾਹੀਦੇ ਆ। ਬਾਬੇ ਨਾਨਕ ਨੇ ਲਾਏ ਸੀ ਤਾਂ ਦੱਸੋ ਵੇਖੋ ਵੀ ਉੱਥੋਂ ਰੀਤ ਚੱਲੀ ਆ। ਚਲੋ ਮਾਲਕ ਦੀ ਇੰਨੀ ਕਿਰਪਾ ਹੋਈ ਹੈ ਵੀ ਚਲੋ ਸਾਡੀ ਤੱਕ ਇਹ ਸੇਵਾ ਪਹੁੰਚੀ ਹੈ। ਬਹੁਤ ਬਹੁਤ ਧੰਨਵਾਦ ਜੀ।
ਅੱਜ ਉਹ ਲੋਕ ਸੇਵਾ ਕਰਦੇ ਪਏ ਆ ਜਿਨ੍ਹਾਂ ਦੀ ਵਾਈਟ ਕਾਲਰ ਜੌਬ ਹੈ, ਔਰ ਜਿਹਦੇ ਵਿੱਚ ਐਸਸੀ, ਵਕੀਲ, ਕੋਚ, ਸਪੋਰਟਸਮੈਨ ਸਾਰੇ ਆ ਕੇ ਤੇ ਸੇਵਾ ਗੁਰੂ ਨਾਨਕ ਦੇ ਨਗਰ ਕੀਰਤਨ ਚ ਨਿਭਾ ਰਹੇ ਆ। ਕੈਮਰਾਮੈਨ ਮਨੀ ਦੇ ਨਾਲ ਵੀ ਢਿੱਲੋਂ ਥਰਾ, Dainik Savera ਟੀਵੀ, ਬਟਾਲਾ।